ਇੱਥੇ ਦਾਣਾ ਮੰਡੀ ਦੇ ਵਿੱਚ ਆਪਣੇ ਅਨਾਜ ਮੰਡੀ ਬਣੀ ਹੋਈ ਆ, ਉਹਦੇ ਵਿੱਚ ਸਾਰੇ ਕੰਧ ਦੇ ਨਾਲ ਨਾਲ ਆਪਾਂ ਦਰਖਤ ਲਾਏ ਸੀਗੇ। ਦਰਖਤ ਆਪਾਂ ਉਹ ਲਾਏ ਨੇ, ਜਿਵੇਂ ਕਿ ਅੱਜ ਤੁਹਾਨੂੰ ਮਿਲਾਉਂਦੇ ਆ ਉਹਨਾਂ ਨੂੰ। ਛੋਟੇ ਛੋਟੇ ਬੱਚੇ ਆ, ਜਿਵੇਂ ਕਿ ਆਹ ਸੀਗੇ, ਤੁਹਾਨੂੰ ਪਤਾ ਹੀ ਆ, ਹਰ ਰੋਜ਼ ਇਹ ਨਾਲ ਸੇਵਾ ਕਰਾਉਂਦੇ ਨੇ। ਜਿਵੇਂ ਕਿ ਉਹ ਦੋ ਨਲਕੇ ਦੇ ਉੱਤੇ ਪਾਣੀ ਭਰੀ ਜਾਂਦੇ ਆ, ਉਹ ਭਰ ਭਰ ਕੇ ਪਾਣੀ ਲਿਆ ਕੇ ਇਹਨਾਂ ਦੇ ਵਿੱਚ ਦਰਖਤ ਲਾਉਣੇ ਆ ਜਿਹੜੇ ਆਪਾਂ ਇਹਨਾਂ ਦੇ ਵਿੱਚ ਪਾਈ ਜਾਂਦੇ ਨੇ ਉਹ। ਤੇ ਆਜੋ ਆਪਾਂ ਤੁਹਾਨੂੰ ਮਿਲਾਉਂਦੇ ਆ, ਜਿਵੇਂ ਕਿ ਇੱਧਰ ਸੇਵਾਦਾਰ ਨੇ, ਨਿੱਕੇ ਨਿੱਕੇ ਬੱਚੇ ਆ, ਜਿਵੇਂ ਬੂਟਾ ਹੋ ਗਿਆ, ਜੱਗਾ ਹੋ ਗਿਆ, ਇੱਧਰੋਂ ਬਾਈ ਗੁਰਵਿੰਦਰ ਸੇਵਾ ਕਰਨ ਲੱਗ ਰਿਹਾ। ਤੇ ਆਪਾਂ ਗੁਰਵਿੰਦਰ ਨੂੰ ਪੁੱਛਦੇ ਹਾਂ ਵੀ ਜਿਵੇਂ ਕਿ ਆਪਣੇ ਨਾਲ ਆਇਆ ਬਾਈ ਜੀ ਵੀ ਸੇਵਾ ਕਰਾਉਣ ਦੇ ਵਿੱਚ ਲੱਗੇ ਨੇ, ਵੀ ਇਹ ਜਿਵੇਂ ਅਸੀਂ ਦਰਖਤਾਂ ਦੀ ਇੱਥੇ ਸੇਵਾ ਕਰ ਰਹੇ ਹਾਂ, ਸੰਭਾਲ ਕਰ ਰਹੇ ਹਾਂ, ਵੀ ਇਹਨਾਂ ਨੂੰ ਕਿੱਦਾਂ ਦਾ ਲੱਗਿਆ ਇਹ ਮੈਸੇਜ ਤੇ ਇਹ ਕੀ ਵਿਚਾਰ ਦੇਣਾ ਚਾਹੁੰਦੇ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵਿਚਾਰ ਤਾਂ ਇਹੀ ਹੈ ਬਾਈ, ਵੱਧ ਤੋਂ ਵੱਧ ਦਰਖਤ ਲਾਏ ਜਾਣ, ਕਿਉਂਕਿ ਜੋ ਅਸੀਂ ਦਰਖਤ ਪੱਟ ਰਹੇ ਹਾਂ ਉਹ ਬਹੁਤ ਹੀ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹਾਂ। ਕਿਉਂਕਿ ਜੇ ਅਸੀਂ ਦਰਖਤ ਲਾਵਾਂਗੇ ਤਾਂ ਸਾਨੂੰ ਆਕਸੀਜਨ ਬਹੁਤ ਜ਼ਿਆਦਾ ਮਿਲਦੀ ਹੈ ਇਹਨਾਂ ਦਰਖਤਾਂ ਤੋਂ, ਨਾਲੇ ਸਮੇਂ ਸਮੇਂ 'ਤੇ ਮੀਂਹ ਪੈਂਦਾ ਹੈ। ਦਰਖਤ ਲਾਉਣ ਦੇ ਕਾਰਨ ਇੱਕ ਰੁੱਖ ਸੌ ਸੁੱਖ ਹੁੰਦੇ ਹਨ। ਜੇਕਰ ਸਾਡੇ ਕੋਲ ਕੋਈ ਸਾਧਨ ਹੈ, ਉਹ ਅਸੀਂ ਰੁੱਖ ਦੇਖ ਕੇ ਖੜ੍ਹਾਉਂਦੇ ਹਾਂ, ਧੁੱਪ ਦੇ ਕਾਰਨ ਅਸੀਂ ਸਾਧਨ ਨਹੀਂ ਖੜ੍ਹਾ ਸਕਦੇ। ਸੋ ਵੱਧ ਤੋਂ ਵੱਧ ਵੀਰ ਭਰਾਵਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਆਪਣੇ ਪਿੰਡ ਦੇ ਵਿੱਚ ਜਿੱਥੇ ਵੀ ਕੋਈ ਜਗ੍ਹਾ ਗੀ, ਪੰਚਾਇਤੀ ਜਗ੍ਹਾ ਪਈ ਆ ਜਾਂ ਕਿਸੇ ਦੇ ਪਲਾਟ ਹੈ ਕੋਈ, ਵੱਧ ਤੋਂ ਵੱਧ ਉਹਨਾਂ ਦੇ ਵਿੱਚ ਬਾਈ ਦਰਖਤ ਲਾਇਆ ਕਰੋ, ਤਾਂ ਕਿ ਬਾਈ ਆਕਸੀਜਨ ਸਾਨੂੰ ਮਿਲ ਸਕੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਯਾਦ ਕਰ ਸਕਣ, ਸੁੱਖ ਦਾ ਸਾਹ ਲੈ ਸਕਣ। ਸੋ ਇੰਨਾ ਕੁ ਵਿਚਾਰ ਦਿੰਦੇ ਹੋਏ ਧੰਨਵਾਦ ਕਰਦੇ ਹਾਂ ਗੁਰਸੇਵਕ ਸਿੰਘ ਗਿੱਲ ਦਾ, ਜੋ ਕਿ ਪਲੰਬਰ ਦਾ ਕੰਮ ਵੀ ਕਰਦੇ ਹਨ, ਨਾਲ ਨਾਲ ਲੋਕ ਭਲਾਈ ਦੇ ਕੰਮ ਕਰਦੇ ਹਨ। ਸੋ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੱਚਿਆਂ ਦਾ ਧੰਨਵਾਦ, ਬੱਚੇ ਬਹੁਤ ਸਹਿਯੋਗ ਦਿੰਦੇ ਹਨ। ਧੰਨਵਾਦ ਜੀ।
ਹਾਂਜੀ, ਜਿਵੇਂ ਕਿ ਤੁਹਾਨੂੰ ਆਪਣੇ ਬਾਈ ਨੇ ਗੁਰਵਿੰਦਰ ਨੇ ਸਾਰਾ ਦੱਸ ਹੀ ਦਿੱਤਾ, ਕਿਉਂਕਿ ਐਦਾਂ ਗਾ ਆਪਾਂ ਇਹਦੇ ਵਿੱਚ ਤੁਹਾਨੂੰ ਕਹਿੰਦੇ ਆ ਵੀ ਜਿਹੜੇ ਆਪਾਂ ਦਰਖਤ ਲਾਏ ਨੇ, ਸਾਰਿਆਂ ਦਾ ਫਰਜ਼ ਬਣਦਾ ਵੀ ਹਰ ਇੱਕ ਬੰਦੇ ਦਾ ਵੀ ਇਹਨਾਂ ਦਾ ਆਪਾਂ ਹਰ ਇੱਕ ਬੰਦਾ ਵੀ ਸੰਭਾਲ ਰੱਖੀਏ। ਜੇ ਕਿਤੇ ਅਸੀਂ ਕੋਸ਼ਿਸ਼ ਕਰਾਂਗੇ, ਸਾਰਿਆਂ ਨੂੰ ਕਵਰ ਕਰਾਂਗੇ ਵੀ ਮੋੜੀਆਂ ਦੇ ਨਾਲ, ਤੇ ਤੁਹਾਡਾ ਵੀ ਫਰਜ਼ ਬਣਦਾ ਸਰ, ਜਿਹੜੇ ਨੇੜੇ ਤੇੜੇ ਵਾਲੇ ਇੱਥੋਂ ਲੰਘਦੇ ਟੱਪਦੇ ਨੇ ਜਾਂ ਕੋਈ ਮੰਡੀ ਦੇ ਵਿੱਚ ਜਾਂ ਆਪਣੇ ਇੱਥੇ ਟੋਭੇ 'ਤੇ ਦਰਖਤਾਂ ਦੇ ਥੱਲੇ ਬੈਠੇ ਹੁੰਦੇ ਨੇ, ਸਾਰੇ ਬਜ਼ੁਰਗਾਂ ਦਾ ਸਾਰਿਆਂ ਦਾ ਆਪਾਂ ਉਹਨਾਂ ਨੂੰ ਇੱਕ ਅਪੀਲ ਕਰਦੇ ਹਾਂ ਵੀ ਇਹਨਾਂ ਦਰਖਤਾਂ ਦੀ ਸਾਰਿਆਂ ਦੀ ਸੰਭਾਲ ਰੱਖੀ ਜਾਵੇ, ਕਿਉਂਕਿ ਹਰ ਇੱਕ ਬੰਦੇ ਦਾ ਜਿਵੇਂ ਫਰਜ਼ ਬਣਦਾ ਇਸ ਚੀਜ਼ਾਂ ਨੂੰ ਸੰਭਾਲਣ ਲਈ। ਜਿਵੇਂ ਮੈਂ ਇਕੱਲਾ ਕਹਾਂ ਵੀ ਮੈਂ ਇਕੱਲਾ ਸੰਭਾਲ ਕਰ ਲੂੰ, ਮੇਰੇ ਤੋਂ ਇਕੱਲੇ ਤੋਂ ਕੁਛ ਨਹੀਂ ਹੋਣਾ, ਕਿਉਂਕਿ ਹੋਊਗਾ ਸਾਰਿਆਂ ਦੇ ਸਹਿਯੋਗ ਦੇ ਨਾਲ। ਅਤੇ ਜਿਵੇਂ ਬਾਈ ਨੇ ਉਦਾਹਰਨ ਦੇਤੀ, ਕਹਿੰਦਾ ਜਿਵੇਂ ਇੱਕ ਰੁੱਖ ਸੌ ਸੁੱਖ, ਜੇ ਆਪਾਂ ਇੱਕ ਰੁੱਖ ਲਾਵਾਂਗੇ ਤਾਂ ਸੌ ਸੁੱਖ ਪਾਵਾਂਗੇ। ਕਿਉਂਕਿ ਜਿਵੇਂ ਕਿ ਤੁਹਾਡੇ ਸਾਹਮਣੇ ਆ ਨਿੱਕੇ ਨਿੱਕੇ ਬੱਚੇ ਹਰ ਰੋਜ਼ ਮੇਰੇ ਨਾਲ ਸੇਵਾ ਕਰਦੇ ਨੇ। ਆਪਾਂ ਵੀਡੀਓ ਪਾਵਾਂਗੇ, ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਹਰ ਇੱਕ ਬੰਦੇ ਦਾ ਬਣਦਾ ਗਾ ਫਰਜ਼ ਵੀ ਲਾਈਕ ਕਮੈਂਟ ਤੇ ਜ਼ਰੂਰ ਕਰਿਆ ਕਰੋ। ਸਾਰਿਆਂ ਦਾ ਧੰਨਵਾਦ।